ਥੋੜਾ ਐਮਪੀ ਜਿਹੜਾ ਉੱਠਦਾ ਬਾਰਡਰ ਵਾਲਿਆਂ ਬਾਰਡਰ ਵਾਲਿਆਂ ਉਹ ਬਾਰਡਰ ਦੇ ਪਰਲੇ ਪਾਸੇ ਜਾ ਕੇ ਨਾਲਕਾ ਪਾਟ ਦਿੰਦਾ ਇੱਥੇ ਨਾਲਕਾ ਲਵਾਇਆ ਨਹੀਂ ਕੋਈ ਸਣੀ ਦਿ올 ਸਾਹਿਬ ਇਹ 9 ਤੋਂ 5 ਵਾਲੀ ਡਿਊਟੀ ਨਹੀਂ ਹੈਗੀ ਰਾਜਨੀਤੀ ਇਹ ਨਾਲਕਿਆਂ ਪੱਟਣ ਵਾਲੀ ਰਾਜਨੀਤੀ ਨਹੀਂ ਹੈਗੀ ੁੱਡਾ ਉਹ ਜਾ ਕੇ ਭੇਜਦਾ ਕਦੇ ਆਇਆ ਚਲੋ ਇੱਥੇ ਛੱਡੋ ਪਾਰਲੀਮੈਂਟ ਨਹੀਂ ਗਿਆ ਯਾਰ 2.5 ਕਿਲੋ ਦਾ ਹਾਥ ਇੱਕ ਵਾਰੀ ਦਿਖਾਤਾ ਮੂੜ ਕੇ ਤੁਸੀਂ 1 ਕਿਲੋ ਦੇ ਵੀ ਨਹੀਂ ਰਹੇ ਸ਼ੂਟਿੰਗ ਕਰਨ ਮੱਥਾ ਟੇਕਣ ਇੱਥੇ ਆ ਜਾਂਦਾ ਦਰਬਾਰ ਸਾਹਿਬ ਇੱਥੋਂ 40 ਕਿਲੋਮੀਟਰ ਦੂਰ ਹੈ ਯਾਰ ਕਮਾਲ ਹੈ ਆਪਦੇ ਹਾਲਕੇ ਚ ਆ ਜਾਂਦਾ ਪਬਲਿਕ ਮਨੀ ਇੱਕ ਪਾਸੇ 1 ਰੁਪਿਆ ਪਿਆ ਹੋਵੇ ਇੱਕ ਪਾਸੇ ਸਲਫਾਸ ਦੀ ਗੋਲੀ ਪਈ ਹੋਵੇ ਮੈਨੂੰ ਕੋਈ ਚੁਣਨ ਵਾਸਤੇ ਆਫਰ ਦੇ ਦੇ ਕਿ ਕੀ ਖਾਏਗਾ ਦੋਨਾਂ ਚੋਂ ਮੈਂ ਸਲਫਾਸ ਦੀ ਗੋਲੀ ਖਾਉਂ ਹਥੋੜਾ ਐਮਪੀ ਆ ਜਿਹੜਾ ਉਠਦਾ ਬਾਰਡਰ ਵਾਲਿਆਂ ਬਾਰਡਰ ਵਾਲਿਆਂ ਉਹ ਬਾਰਡਰ ਦੇ ਪਰਲੇ ਪਾਸੇ ਜਾ ਕੇ ਨਾਲਕਾ ਪਾਟ ਦਿੰਦਾ ਇੱਥੇ ਨਾਲਕਾ ਲਵਾਇਆ ਨਹੀਂ ਕੋਈ ਇਟਸ ਨਾਟ ਅ 9 ਟੂ 5 ਜੌਬ ਮਿਸਟਰ ਸਨੀ ਦਿਓਲ ਸਨੀ ਦਿਓਲ ਸਾਹਿਬ ਇਹ 9 ਤੋਂ 5 ਵਾਲੀ ਡਿਊਟੀ ਨਹੀਂ ਹੈਗੀ ਰਾਜਨੀਤੀ 24 ਘੰਟੇ ਡਿਊਟੀ ਹੈ ਕੋਈ ਪਤਾ ਨਹੀਂ ਕਦੋਂ ਕਿਸੇ ਬਿਮਾਰ ਮਾਂ ਦਾ ਫੋਨ ਆ ਜਾਏ ਕੋਈ ਪਤਾ ਨਹੀਂ ਕਿਸ ਕਦੋਂ ਕਿਸੇ ਨੂੰ 1 ਵਜੇ 2 ਵਜੇ ਹਸਪਤਾਲ ਚ ਦਾਖਲ ਕਰਾਉਣਾ ਪੈ ਜਾਏ ਫਿਰ ਫੋਨ ਕਰਨਾ ਪੈ ਜਾਏ ਇਹ ਨਲਕਿਆਂ ਪੱਟਣ ਵਾਲੀ ਰਾਜਨੀਤੀ ਨਹੀਂ ਹੈਗੀ ਗੱਲ ਨਹੀਂ ਬਾਤ ਨਹੀਂ ਆਕੇ ਬੋਟ ਤੁਸੀਂ ਵੀ ਮੈਂ ਮੈਂ ਹੁਣ ਕੀ ਕਮਾਂ ਯਾਰ ਮੈਂ ਨਹੀਂ ਬੋਲਦਾ ਯਾਰ ਹੁੰਦਾ ਨਹੀਂ ਵੀ ਮੈਨੂੰ ਤੁਹਾਡਾ ਰੋਸਿਆ ਆਇਆ ਉਹ ਗੱਲ ਹੈ ਯਾਰ ਕੋਈ ਦੇਖਤਾ ਲਿਆ ਕਰੋ ਵੀ ਆਊਗਾ ਕਿ ਨਹੀਂ ਆਊਗਾ ਥੋੜਾ ਉਹ ਚੱਕ ਕੇ ਭੇਜਤਾ ਕਦੇ ਆਇਆ ਚਲੋ ਇੱਥੇ ਛੱਡੋ ਪਾਰਲੀਮੈਂਟ ਚ ਨਹੀਂ ਗਿਆ ਯਾਰ ਕਦੇ ਮੈਂ ਵੀ ਰਿਆਂ 14 ਤੋਂ 22 ਤੱਕ 19 ਚ ਭੇਜਿਆ ਤੁਸੀਂ ਉਹਨੂੰ 3 ਸਾਲ ਚ ਮੈਂ ਨਹੀਂ ਦੇਖਿਆ ਕਦੇ ਉਹ ਕਿ ਕਿਥੋਂ ਤੁਸੀਂ ਕਿਥੋਂ ਆਪਣੀਆਂ ਹੱਲ ਕਰਾ ਲੋਗੇ ਮੁਸ਼ਕਲਾਂ ਤੁਸੀਂ ਐਮਪੀ ਨੂੰ ਦੱਸੋ ਐਮਪੀ ਜਿਹੜਾ ਹੁੰਦਾ ਹੈ ਲੋਕਾਂ ਤੇ ਸਰਕਾਰ 'ਚ ਬ੍ਰਿਜ ਹੁੰਦਾ ਹੈ ਐਮਪੀ ਮੈਂ ਸੰਗਰੂਰ ਦੇ ਵਪਾਰੀਆਂ ਨੇ ਮੈਂ ਉਹਨਾਂ ਨੂੰ ਆਪ ਲੈ ਕੇ ਜਾਂਦਾ ਰਿਆਂ ਕਦੇ ਕਿਸੇ ਮਿਨਿਸਟਰ ਕੋਲ ਕਦੇ ਕਿਸੇ ਮਿਨਿਸਟਰ ਕੋਲ ਐਮਪੀ ਦੇ ਐਮਪੀ ਦਾ ਹੱਥ ਹੱਕ ਬਣਦੇ ਤੁਸੀਂ ਇੱਥੇ 2.5 ਕਿਲੋ ਦਾ ਹੱਥ ਇੱਕ ਵਾਰੀ ਦਿਖਾਤਾ ਮੂੜ ਕੇ ਤੁਸੀਂ 1 ਕਿਲੋ ਵੀ ਨਹੀਂ ਰਹੇ ਹੱਥ ਦਾ ਸ਼ੂਟਿੰਗ ਕਰਨ ਮੱਥਾ ਟੇਕਣ ਇੱਥੇ ਆ ਜਾਂਦਾ ਦਰਬਾਰ ਸਾਹਿਬ ਇੱਥੋਂ 40 ਕਿਲੋਮੀਟਰ ਦੂਰ ਹੈ ਯਾਰ ਕਮਾਲ ਹੈ ਆਪਦੇ ਹੱਲਕੇ ਚ ਆ ਜਾ ਯਾਰ ਲੋਕ ਬੋਟਾਂ ਰੱਬ ਮੰਨ ਕੇ ਪਾਉਂਦੇ ਆ ਰੱਬ ਮੰਨ ਕੇ ਕਿ ਇਸ ਬੰਦੇ ਦੇ ਹੱਥ ਸਾਡੀ ਕਿਸਮਤ ਹੈ ਹੁਣ ਵੋਟ ਨੂੰ ਕੋਈ ਐ ਨਾ ਸਮਝ ਲਿਓ ਕਿ ਵੋਟ ਇੱਕੋ ਹੀ ਇੱਕ VOTING ਦੇ ਆ ਉਹਦੇ ਸੁੱਚ ਦਪਣੀਆਂ ਨਾ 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 ਤੁਹਾਡੇ VOTER ਕਾਰਡਾਂ ਤੇ ਭਗਤ ਸਿੰਘ ਦੇ ਸ਼ਹੀਦ ਭਗਤ ਸਿੰਘ ਰਾਜਗੁਰੂ ਸਿਦੇ ਕਰਤਾਰ ਸਿੰਘ ਸਰਾਬੇ ਲਾਲ ਲਾਲਾ ਲਾਜ ਪਤਰਾਏ ਹੋਰਾਂ ਦੇ ਖੂਨ ਨਾਲ ਲਿਖਿਆ ਹੋਇਆ ਤੁਹਾਡਾ ਵੋਟਰ ਕਾਰਡ ਉਹਨਾਂ ਨੇ ਵੋਟਾਂ ਪਾਉਣ ਦਾ ਹੱਕ ਲੈ ਕੇ ਦਿੱਤਾ ਝਾਕ ਕੇ ਕਿਸੇ ਨੂੰ ਵੀ ਪਾ ਦਿੰਨੇ ਆ ਯਾਰ ਆਪਾਂ ਉਹ ਵੀ ਉਹ ਪਾਰਟੀਆਂ ਕੀ ਸਮਝਦੇ ਨੇ ਗੁਰਦਾਸਪੁਰ ਵਾਲੇ ਐ ਫੇਮਸ ਬੰਦੇ ਕੋ ਡਾਲ ਦੇਤੇ ਹਣ ਕਿ ਹੋਰ ਨੂੰ ਲੈਉਣਗੇ ਇੱਥੇ ਉਹਨਾਂ ਨੂੰ ਪਾ ਦੇ ਫੇਪਾਲਦੇ ਰਹੋ ਵੀ ਕਿੱਥੇ ਬੰਦੇ ਆਵਦੇ ਚੋ ਜਿਤਾਓ ਬੰਦੇ ਆਵਦੇ ਚੋ ਖੜੇ ਕਰੋ ਆਵਦੇ ਚੋ ਨਿਕਲੋ ਆਪ ਨਿਕਲੋ ਆਪ ਫੁੱਟੋ ਆਂਡੇ ਦੀ ਕਿਸਮਤ ਚ ਆਂਡਾ ਜਿਹੜਾ ਨਾ ਜਿਹੜਾ ਵੀ ਅੰਡਾ ਹੈ ਮੁਰਗੀ ਦਾ ਭਾਵੇਂ ਆਂਡੇ ਦੀ ਕਿਸਮਤ ਚ ਟੁੱਟਣਾ ਲਿਖਿਆ ਹੈ ਆਂਡੇ ਨੇ ਅਗਲ ਨੋਟ ਕਰ ਲਿਓ ਕਿ ਭਗਵੰਤ ਮਾਨ ਕਹਿ ਕੇ ਗਿਆ ਸੀ ਾਂਡੇ ਦੀ ਕਿਸਮ ਵਿੱਚ ਟੁੱਟਣਾ ਲਿਖਿਆ ਹੈ ਆਂਡੇ ਨੇ ਟੁੱਟਨੇ ਟੁੱਟਣਾ ਹੈ ਫਰਕ ਇੰਨਾ ਕਹੇ ਜੇ ਆਂਡਾ ਬਾਹਰਲੀ ਫੋਰਸ ਨਾਲ ਟੁੱਟਦਾ ਹੈ ਤਾਂ ਅੰਦਰਲੀ ਜ਼ਿੰਦਗੀ ਖਤਮ ਜੇ ਆਂਡਾ ਅੰਦਰਲੀ ਫੋਰਸ ਨਾਲ ਟੁੱਟਦਾ ਹੈ ਤਾਂ ਜ਼ਿੰਦਗੀ ਸ਼ੁਰੂ ਆਈਂਦਾ ਫਰਕ ਅੰਦਰੋਂ ਫੁੱਟੋ ਆਪ ਫੁੱਟੋ ਇਹ ਗੱਲ ਵੀ ਤੁਹਾਡੇ ਚੋਂ ਕਿਉਂ ਨਹੀਂ ਬਣ ਸਕਦਾ ਕੋਈ ਐਮਪੀ ਬੰਬੇ ਤੋਂ ਲੈਣਾ ਜ਼ਰੂਰੀ ਹੈ ਛੋਟੇ ਜਿਓ ਕਿਉਂ ਨਹੀਂ ਬਣ ਸਕਦੇ ਐਮਐਲਏ ਬਣੇ ਨੇ ਭੋਏ ਵਾਲੇ ਬੈਠਿਆ ਉਹ ਕਰਤਾਰਪੁਰ ਵਾਲੇ ਬੈਠਿਆ ਕੀ ਗੱਲ ਛੋਟੇ ਜਿਓ ਕਿਉਂ ਨਹੀਂ ਬਣ ਸਕਦੇ ਭਈ ਸਾਨੂੰ ਲਾਲ ਬੱਤੀ ਵਾਲੀਆਂ ਗੱਡੀਆਂ 'ਚ ਬਹਿਣਾ ਨਹੀਂ ਆਉਂਦਾ ਸਾਨੂੰ ਫੈਸਲੇ ਨਹੀਂ ਲੈਣੇ ਆਉਂਦੇ ਠੀਕ ਕਹਿੰਦੇ ਸੀ ਪਹਿਲਾਂ ਭਗਵਾਨਤਮਾਨ ਕੋਲੇ ਤਜਰਬਾ ਨਹੀਂ ਮੈਂ ਕਿਹਾ ਲੋਕ ਦੁਖੀ ਹੂ ਤਜਰਬੇਕਾਰਾਂ ਤੋਂ ਨੇ ਫਿਰ ਕਹਿੰਦੇ 6 ਮਹੀਨੇ ਨਹੀਂ ਚੱਲਣੀ ਚੱਲ ਗਈ ਬਿਜਲੀ ਨਹੀਂ ਫ੍ਰੀ ਹੋਣੀ ਹੋਗੀ ਸਾਲ ਨਹੀਂ ਕੱਟਦਾ ਸਾਲ ਵੀ ਕੱਟ ਲਿਆ ਦੂਜਾ ਸਾਲ ਨਹੀਂ ਲੱਗਣ ਦਿੰਦੇ ਇਹਨੂੰ ਦੂਜਾ ਵੀ ਲੱਗ ਗਿਆ 2 ਸਾਲ ਤੋਂ ਪਹਿਲਾਂ ਪਹਿਲਾਂ ਸੱਟ ਲੈਣਾ ਕੰਮ ਜਲੰਧਰ ਨਹੀਂ ਜਿੱਤ ਸਕਦੇ ਜਿੱਤ ਲਈ ਹੁਣ ਲੋਕ ਸਭਾ 'ਚ ਦੇਖਿਓ ਸ਼ਰਤ ਲਾ ਕੇ ਕਹਿੰਦਾ ਮੈਂ ਲੋਕ ਸਭਾ 'ਚ ਮੈਂ ਤੁਹਾਡੇ ਬਿਹਫ ਤੇ ਕਹਿੰਨਾ ਮੈਂ ਮਾਣ ਨਾਲ ਕਹਿੰਨਾ ਪ੍ਰਾਊਡ ਨਾਲ ਨਹੀਂ ਕਹਿੰਦਾ ਲੋਕ ਸਭਾ ਦੇ ਵਿੱਚ ਜਿਸ ਕਿਸਮ ਦਾ ਪਿਆਰ ਮਿਲ ਰਿਹਾ ਮੈਂ ਲੋਕਾਂ ਚ ਕਿਉਂਕਿ ਤਾਂ ਲੋਕਾਂ ਜਾਣਦੇ ਨਹੀਂ ਨਾ ਇਹ ਤਾਂ ਕਾਨਵੈਂਟ ਸਕੂਲਾਂ ਚ ਪੜੇ ਨੇ ਪੰਜਾਬੀ ਬੋਲਣੀ ਨਹੀਂ ਆਉਂਦੀ ਉਹ ਕਹਿ ਦਿੰਦੀ ਆ ਹਰ ਸਿਮਰਤ ਕੌਰ ਪਹਿਲਾਂ ਚੋਨਾ ਫਿਰ ਚੋਨਾ ਮੈਂ ਕਿਹਾ ਮੈਂ ਕਿਹਾ ਦੁਬਾਰਾ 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 ਕਰੀ ਇਹਦੇ ਚੋਨਾ ਫਿਰ ਚੋਨਾ ਮੈਂ ਕਿਹਾ ਪਹਿਲਾਂ ਚੋਨਾ ਕਹਿੰਦੀ ਆ ਜਾਂ ਚੋਨਾ ਕਹਿੰਦੀ ਆ ਇਹ ਪਤਾ ਹੀ ਨਹੀਂ ਸੁਖਵੀਰ ਬਾਦਲ ਕੋਲੇ ਗੰਨੇ ਵਾਲੇ ਵਪਾਰੀ ਮਤਲਬ ਚਲੇ ਗਏ ਗੰਨੇ ਦੇ ਕਿਸਾਨ ਵੀ ਸਾਡੇ ਪੈਸੇ ਮਿਲਣਾ ਨਹੀਂ ਦਿੰਦੀਆਂ ਜਦੋਂ ਡਿਪਟੀ ਸੀਐਮ ਸੀ ਕਹਿੰਦਾ ਹਾਂ ਮੈਨੂੰ ਪਤਾ ਹੈ ਗੰਨਾ ਤਪੀਜਣਾ ਵੀ ਬਹੁਤ ਔਖਾ ਹੈ ਉਹ ਕਹਿੰਦਾ ਜੀ ਕਿਵੇਂ ਕਹਿੰਦਾ ਦੇਖੋ ਪਹਿਲਾਂ ਗੁੜ ਦੀਆਂ ਛੋਟੇ ਛੋਟੇ ਡਲੀਆਂ ਕਰਨੀਆਂ ਪੈਂਦੀਆਂ ਫਿਰ ਐਂ ਦੱਬਣਾ ਪੈਂਦਾ ਉਹ ਕਹਿੰਦੇ ਹਾਂ ਚੱਲੀ ਛੱਡੋ ਜਦੋਂ ਧਰਤੀ ਨਾਲ ਕੋਈ ਲਿੰਕ ਹੀ ਨਹੀਂ ਪੜੀ ਪਹਾਰਾਂ ਨੇ ਸਕੂਲਾਂ ਚਾਏ ਕੀ ਕੀ ਮਕਾਲਾ ਕਰ ਲਾਂਗੇ ਸਾਡਾ ਮੈਨੂੰ ਪੱਤਰਕਾਰ ਕਹਿੰਦੇ ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਦੇਮਾਗ ਖਰਾਬ ਹੋ ਗਏ ਤੁਹਾਡਾ ਹੋਇਆ ਨਹੀਂ ਮੈਂ ਕਿਹਾ ਫਰਕ ਇਹਨਾਂ ਕਾ ਪਹਿਲਾਂ ਵਾਲੇ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਿਆ ਬੱਸ ਇਹਨਾਂ ਪਰ ਮੈਨੂੰ ਕੋਈ ਮਸ਼ਹੂਰੀ ਦੀ ਲੋੜ ਨਹੀਂ ਯਾਰ ਮੈਨੇ ਤਾਂ ਸਾਡੇ 17 ਸਾਲ ਦੇ ਨੇ ਤੁਸੀਂ ਸਟਾਰ ਬਣਾਦਾ ਸੀ ਕਿੰਨੀ ਵਾਰੀ ਮੈਂ ਪਠਾਨਕੋਟ ਉੱਥੇ ਸ਼ੋਅ ਕਰਨਾ ਆਇਆ ਹਾਂ ਹੂੰਗਾ ਤੁਸੀਂ ਦੇਖੇ ਵੀ ਹੋਣਗੇ ਕਈਆਂ ਨੇ ਸ਼ੋਅ ਹਾਂ ਪਠਾਨਕੋਟ ਦੇ ਵਿੱਚ ਭਗਵੰਤ ਮਾਨ ਨਾਈਟ ਫਲਾਣਾ ਕੋਈ ਪੈਸੇ ਦੀ ਕਮੀ ਪੈਸੇ ਕਰਕੇ ਆਏ ਤੇ ਇਧਰੋਂ ਪੈਸੇ ਕਮਾਉਣੇ ਹਰਾਮ ਦੇ ਪੈਸੇ ਕਮਾਈਏ ਜਦੋਂ ਪ੍ਰਮਾਤਮਾ ਨੇ ਇੰਨੀ ਕਲਾ ਦੇਤੀ ਫਿਰ ਮੈਂ ਉੱਥੇ ਹੀ ਕਮਾ ਲੈਂਦਾ ਜਾਂ ਤਾਂ ਉੱਥੇ ਪੈਸੇ ਦੀ ਕਮੀ ਹੁੰਦੀ ਨਾ ਫਿਰ ਮੈਂ ਇਧਰ ਆਉਂਦਾ ਇਧਰ ਆ ਕੇ ਮੈਂ ਪੈਸਾ ਖਾਊਂਗਾ ਇੱਕ ਗੱਲ ਦੀ ਗਰੰਟੀ ਦੇ ਦੇਣਾ ਇੱਕ ਪਾਸੇ 1 ਰੁਪਈਆ ਪਿਆ ਹੋਵੇ ਥੋੜਾ ਪਬਲਿਕ ਮਨੀ ਇੱਕ ਪਾਸੇ 1 ਰੁਪਇਆ ਪਿਆ ਹੋਵੇ ਇੱਕ ਪਾਸੇ ਸਲਫਾਸ ਦੀ ਗੋਲੀ ਪਈ ਹੋਵੇ ਮੈਨੂੰ ਕੋਈ ਚੁਣਨ ਵਾਸਤੇ ਆਫਰ ਦੇ ਦੇ ਕਿ ਕੀ ਖਾਏਗਾ ਦੋਨਾਂ ਚੋਂ ਮੈਂ ਸਲਫਾਸ ਦੀ ਗੋਲੀ ਖਾਉਂਗਾ